ਜਲਾਲਾਬਾਦ ਹਲਕੇ ਦੇ ਪਿੰਡ ਸਵਾਵਾਲਾ ਤੋਂ ਇੱਕ ਮੰਦ ਭਾਗੀ ਖਬਰ ਸਾਹਮਣੇ ਆਈ ਜਿੱਥੇ ਵਿਆਹ ਵਾਲੇ ਘਰ 'ਚ ਅਚਾਨਕ ਮਾਤਮ ਛਾ ਗਿਆ ਦਰਸਲ 24 ਸਾਲਾ ਕੁੜੀ ਨੀਲਮ ਰਾਣੀ ਜਿਸ ਦਾ ਵਿਆਹ ਸੀ ਉਸ ਦੀ ਵਿਆਹ ਸਮਾਗਮ ਦੌਰਾਨ ਅਚਾਨਕ ਮੌਤ ਹੋ ਜਾਂਦੀ ਹੈ ਜਦ ਪਰਿਵਾਰ ਵਿਆਹ ਦੀਆਂ ਖੁਸ਼ੀਆਂ ਮਨਾ ਰਿਹਾ ਸੀ ਤੇ ਉਸ ਵਿਚਾਲੇ ਅਜਿਹਾ ਪਾਣਾ ਵਾਪਰ ਜਾਵੇਗਾ ਇਹ ਕਿਸੇ ਨੇ ਨਹੀਂ ਸੀ ਸੋਚਿਆ ਪਤਾ ਦੱਸਿਆ ਗਿਆ ਕਿ ਮ੍ਰਿਤਕ ਨੀਲਮ ਰਾਣੀ ਦੇ ਆਨੰਦ ਕਾਰਜ ਵੀ ਹੋ ਗਏ ਸਨ ਉਸ ਤੋਂ ਬਾਅਦ ਜਦੋਂ ਜੈਮਾਲਾ ਲਈ ਸਟੇਜ ਤੇ ਜਾਂਦੀ ਹੈ ਤਾਂ ਉਸ ਨੂੰ ਅਚਾਨਕ ਕਬਰਾਟ ਹੋਣ ਲੱਗ ਜਾਂਦੀ ਹੈ ਇਸ ਤੋਂ ਬਾਅਦ ਨੀਲਮ ਨੂੰ ਘਰ ਲੈ ਜਾਇਆ ਗਿਆ ਪਰ ਜਦ ਉਦੋਂ ਵੀ ਖਬਰਾਟ ਨਾ ਹਟੀ ਤਾਂ ਉਸਨੂੰ ਡਾਕਟਰ ਕੋਲ ਲਿਜਾਇਆ ਗਿਆ ਤੇ ਉੱਥੋਂ ਖਬਰ ਆਈ ਕਿ ਨੀਲਮ ਰਾਣੀ ਇਸ ਦੁਨੀਆ ਤੇ ਨਹੀਂ ਰਹੇ। ਇਹ ਖਬਰ ਸੁਣ ਕੇ ਪਰਿਵਾਰ ਦੇ ਪੈਰਾਂ ਹੇਠ ਹੁੰਦੀ ਜ਼ਮੀਨ ਖਿਸਕ ਗਈ। ਦੱਸਿਆ ਜਾ ਰਿਹਾ ਹੈ ਕਿ ਲਾੜੇ ਦੀਵਿਏ ਖਬਰ ਸੁਣਨ ਮਗਰੋਂ ਸਿਹਤ ਵਿਗੜ ਗਈ ਹੈ। ਇਸ ਘਟਨਾ ਮਗਰੋਂ ਪੂਰੇ ਪਿੰਡ 'ਚ ਸੋਗ ਦੀ ਲਹਿਰ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਜਿੱਥੇ ਥੋੜੇ ਸਮੇਂ ਪਹਿਲਾਂ ਪਰਿਵਾਰ ਸ਼ਗਨ ਮਨਾ ਰਿਹਾ ਸੀ ਹੁਣ ਉੱਥੇ ਹੀ ਆਪਣੀ ਧੀ ਦੇ ਜਾਣ ਦਾ ਦੁੱਖ ਮਨਾ ਰਿਹਾ ਹੈ।

ਵਰਾਟ ਉੱnder ਕਹਿੰਦੇ ਚਲੋ ਮੈਂ ਠੀਕ ਹੈ ਗਿਆ ਐਸੇ ਸਟੇਜ ਤੇ ਲੈ ਗਏ ਉੱਥੇ ਫਿਰ ਕਹਿੰਦੀ ਮੈਨੂੰ ਕੋ ਵਰਾਟ ਹੋਣ ਲੱਗੀ ਏ ਸਟੇਜ ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਨੇ ਆ ਘਰੇ ਲਿਜਾ ਕੇ ਚੱਲ ਚੇਨ ਚੁੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਾਅਦ ਉਹ ਤੋਂ ਕਹਿੰਦੇ 15 20 ਮਿੰਟ ਬਾਅਦ ਆਇਆ ਕਹਿੰਦੇ ਫੋਨ ਕਹਿੰਦੇ ਠੀਕ ਹੈ ਜੀ ਪ੍ਰੋਗਰਾਮ ਸ਼ੁਰੂ ਕਰਾ ਦਿਓ ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ ਕਹਿੰਦੇ ਕੋ ਗਾੜਛੂ ਕਰਾਇਆ ਤੇ 20 ਮਿੰਟ ਬਾਅਦ ਫਿਰ ਕੋਈ ਨਹੀਂ ਆਇਆ ਕਿ ਨਹੀਂ ਰਹੀ ਜਾਂਦੀ ਐ ਯਾਰ ਵੀਰੇ ਆ ਵਾਪਰ ਗਿਆ ਮਾਲਕ ਕਿਸੇ ਨਾਲ ਨਾ ਕਰੇ ਆ ਵਾਪਰਿਆ ਜੋ ਹੇ ਬੇੜੀ ਦੀ ਉਹ ਥੋੜੀ ਜੀ ਹਾਂ ਜੀ ਨੰਦਕਾਰ ਜੋ ਹੋ ਗਏ ਸੀ ਸਨੇਪਾ ਵਗੈਰਾ ਕਰਾ ਕੇ ਹੋ ਗਈਆਂ ਇਹ ਸਾਰੀਆਂ ਜੀ ਬਸ ਇੱਕ ਜਮਾਲਾ ਦੀ ਰਸਮ ਤੇ ਚੱਲੇ ਸੀਗੇ ਸਾਰਾ ਕੁਝ ਤਿਆਰੀਆਂ ਸੀ ਵੀਰੇ ਤੇ ਬਸ ਆਪਾਣਾ ਪਰ ਗਿਆ ਸਾਡੇ ਨਾਲ ਬਈ ਵੀਰੇ ਕੀ ਕਰੀਏ ਸਾਨੀ ਸਾਰੀਆਂ ਰੇ ਜਾਂਦੇ ਐ ਜਾ ਚੰਨ ਜੀ ਜਾ ਜਾ ਬੇਟੀ ਦਾ ਕੀ ਨਾਮ ਹੈ ਮੇਲਮਰਾਨੀ ਜੀ ਕੀ ਪੂਰੀ ਕਤਮਾ ਵਾਪਰੀ ਹੈ ਨੰਦ ਗਾਰਜ ਚੁੱਕ ਕੇ ਗਏ ਜੀ ਟੈਂਟ ਚ ਆਬ ਜਾਣਾ ਸੀ ਇੱਥੋਂ ਗਏ ਆ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮੜੀ ਘਬਰਾਟ ਹੋਈ ਹੈ ਪਾਣੀ ਥੋੜਾ ਜਿਹਾ ਫਲਾਇਆ ਤੇ ਆਂਦੇ ਬੀਠੀਕ ਹੈ ਫਿਰ ਗਏ ਆ ਜਿੱਥੇ ਸਟੇਜ ਹੈਗਾ ਸੀ ਆਪਾਂ ਜੈ ਮਰਲਾ ਪਾਉਣ ਸੀ ਸੱਗਨ ਕਰਨੇ ਸੀ ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜਾਦਾ ਖੜੇ ਮਹਿਸੂਸ ਹੋਇਆ ਹੈ ਮੜ ਕੇ ਅਸੀਂ ਆਖਾ ਵੀ ਚੱਲੇ ਇੱਥੇ ਦਵਾਈ ਦੇਣ ਦੀ ਅਬ ਜਲਾਲਾਵਾਂ ਦੇ ਲੈ ਚਲਨੇ ਫਿਰ ਘਰ ਲੈ ਲੈਂਗਾ ਲੂੰਗਾ ਅਭੀ ਚੇਂਜ ਕੀ ਤਵੇ ਕਪੜੇ ਤੇ ਫਿਰ ਜਲਾਲਾਵਾਂ ਦੇ ਲੈ ਗਏ ਉੱਥੇ ਜਾ ਕੇ ਮੇਨਟਬਾਸ ਖਤਮ ਹੋ ਕਿੰਨੀ ਉਮਰ ਸੀ ਬੇਟੀ ਦੀ 26 ਸਾਲ ਕਿੰਨੀ ਪੜਾਈ ਕੀਤੀ ਸੀ ਅਜੇ ਵੀ ਸੀ ਐਮਏ ਕੀਤੀ ਸੀ ਗ੍ਰੈਜੂਏਟ ਸੀ ਹਾਂਜੀ ਕਿਤੇ ਤੋਂ ਬ੍ਰਾਟ ਕੇ ਤੋਂ ਆ ਦੋਖਣੇ ਤੋਂ ਗੋਲੂ ਕੀ ਨਾਲੀ ਰੁਕਣਾ ਟਾਣੀ ਹੈ ਜੀ ਬਾਹਰ ਖੇਤ ਤੇ ਲਾਵਾ ਫਿਰ ਹੋ ਗਿਆ ਸੀ ਹਾਂਜੀ ਲਾਵਾ ਫਿਰ ਤੋਂ ਬਾਅਦ ਸ਼ਗਨ ਵਿਆਹ ਹੋ ਰਹੀ ਸੀ ਹਾਂ ਸ਼ਗਨ ਵਿਆਹ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਸੀ ਕਿੱਦਾਂ ਹੋਇਆ ਜੀ ਦੇਖੋ ਜੇ ਅਸੀਂ ਖੁਸ਼ੀ-ਖੁਸ਼ੀ ਆਏ ਖੁਸ਼ੀ-ਖੁਸ਼ੀ ਜਿase ਅਨੰਦ ਕਾਰਜ ਕੀਤੇ ਖੁਸ਼ੀ-ਖੁਸ਼ੀ ਉੱਥੇ ਚਲੇ ਗਏ ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਣੇ ਉਹ ਤੋਂ ਬੇਟੀ ਨੂੰ ਥੋੜੀ ਘਬਰਾਹਟ ਮਹਿਸੂਸ ਹੋਈ ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਆ ਜਦੋਂ ਮਤਲਬ ਕਿ ਟੈਂਟ ਤੇ ਜਾ ਰਹੇ ਸੀ ਜਿੱਤੇ ਸਗਣ ਪੈਣਾ ਸੀ ਉਹ ਤੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਤੇ ਇਹਨਾਂ ਗੱਡੀ 'ਚ ਪਾਇਆ ਤੇ ਕਰੇ ਲੈ ਨਾਲ ਅਸੀਂ ਅਸੀਂ ਵੀ ਆ ਗਏ ਮੇਰਾ ਬੇੜਾ ਵੀ ਸਾਰਾ ਫੈਮਲੀ ਅਸੀਂ ਆ ਗਏ ਜੀ ਕਰੇ ਫਿਰ ਇਸ ਤੋਂ ਬਾਅਦ ਦਲਾਲਾਵਾਡ ਡਾਕਟਰ ਬੁਲਾਇਆ ਡਾਕਟਰ ਨੇ ਫਿਰ ਨਹੀਂ ਕੁਝ ਕੀਤਾ ਇਹਨਾਂ ਨੂੰ ਫਿਰ ਦਲਾਲਾਵਾਡ ਲੈ ਗਏ ਜੀ ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ 10 ਮਿੰਟਾਂ ਦੇ ਬੇਟੀ ਠੀਕ ਹੋ ਜਾਏਗੀ ਅਸੀਂ ਇੱਥੇ ਬੈਠੇ ਜੀ ਤੁਸੀਂ ਤਾਂ ਸਭ 15 ਮਿੰਟਾਂ ਬਰਾਦੀ ਕਹਿੰਦੇ ਵੀ ਬੇਟੀ ਖਤਮ ਹੋ ਗਈ ਕਿੰਨੀ ਐਡੂਕੇਸ਼ਨ ਪੜਾਈ ਕਿੰਨੀ ਕੀਤੀ ਦੀ ਬੇਟੀ ਇਹ ਲੈਟ ਹੈ ਨਾ ਵੀ ਗੱਜੂ ਸ਼ਕੀ ਸੀ ਬੇਟੇ ਨੇ ਜੀ ਤੁਹਾਡਾ ਬੇਟਾ ਸੀ ਹਾਂ ਜੀ ਸਾਡਾ ਬੇਟਾ ਸੀ ਉਹ ਉਹਦਾ ਜ ਤਰੀਕਾ ਕਿਨੇ ਕਰ ਉਹਨਾਂ ਦੀ ਬਹੁਤ ਉਹਨਾਂ ਨੂੰ ਇੰਜੈਕਸ਼ਨ ਲੱਗ ਜਾਂਦੇ ਜੀ ਰਾਤੀ ਕਰੋ ਨਿਕਲ ਲੇਟਨ ਲੱਗੂ ਮੈਂ ਮੈਂ ਕੁਸਤ ਨੂੰ ਕਹਿ ਨਹੀਂ ਸਕਦਾ ਉਹਨੇ ਮਾਰੇ ਉਹਨੇ ਕਿੰਨੇ ਤੁਹਾਡਾ ਪਿੰਡ ਜਿਹੜਾ ਇਹ ਹੋ ਗਿਆ ਬਾਸਲ ਬੋਣ ਕੇ ਦੀ ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਜੀ ਹਾਂ ਜੀ ਰਮਾਲਾ ਚਾਵਾਂ ਦੇ ਨਾਲ ਆਏ ਹਾਂ ਜੀ ਚਾਵਾਂ ਨਾਲ ਕੁਝ ਆਮ ਤਾਂ ਹਾਂ ਜੀ ਆ ਇਸ ਟਾਈਮ ਤੇ ਅਸੀਂ ਕਿ ਪਾਉ ਜਾਈਏ ਸੜਕ ਤੋਂ ਜ਼ਿਆਦਾ ਹਾਂ ਇਹ ਇੱਕ ਘਟਨਾ ਸਾਡੇ ਨਾਲ ਵਾਪਰੀ ਕਿਹੜੀ ਆਉਤਮ ਦਾ ਹੋਇਆ ਜੀ ਠੀਕ ਸੀ ਬੱਚਾ ਸਾਡਾ ਆਨੰਦ ਕਰ ਗਏ ਨੇ ਖੁਸ਼ੀ-ਖੁਸ਼ੀ ਗਏ ਨੇ ਉੱਥੇ ਆਪਣੇ ਟੈਂਟ ਲੱਗਾ ਜਿੱਥੇ ਉੱਥੇ ਜਾਣਾ ਸੀ ਤਾਂ ਟੈਂਟ ਦੇ ਬਾਹਰ ਥੋੜਾ ਜਿਹਾ ਇੱਕ ਵਾਰ ਕਮਸੂਸ ਹੋਇਆ ਇਹਨਾਂ ਨੂੰ ਤੇ ਜਦੋਂ ਪਾਣੀ-ਪੂਣੀ ਪੀਤਾ ਤਾਂ ਸਹੀ ਹੋ ਗਏ ਉਸ ਤੋਂ ਬਾਅਦ ਅੰਦਰ ਚਲੇ ਗਏ ਨੇ ਸ਼ਗਨ ਹੀ ਪੈਣੇ ਸੀ ਜੈ ਮੱਲਾ ਪਾਣੀ ਸੀ ਉੱਥੇ ਉਸ ਸਟੇਜ ਤੇ ਗਏ ਨੇ ਸਟੇਜ ਤੇ ਜਾ ਕੇ ਨਹੀਂ ਸੋਫੇ ਤੇ ਬੈਠ ਰਹੇ ਤੇ ਬਸ ਉਸ ਤੋਂ ਪੁੱਛ ਨਹੀਂ ਆਨੰਦ ਕਰ ਜੋਗੇ ਜੀ ਆਨੰਦ ਕਰ ਜੋਗੇ ਸੀ ਬਣ ਆਨੰਦ ਕਰ ਜੋਗੇ ਸੀ ਸ਼ਗਨ ਜੈ ਮੱਲਾ ਜੈ ਮੱਲਾ ਸੁਣ ਲਈ ਸੀ ਠੀਕ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ ਕੁਝ ਨਹੀਂ ਉਹਨਾਂ ਨੇ ਥੋੜੀ ਘਬਰਾਟ ਬਈਲਾ ਦੱਸਿਆ ਸੀ ਘਬਰਾਟ ਹੋ ਰਹੀ ਏ ਪਾਣੀ ਪੁਣੀ ਪਲਾਇਆ ਤਾਂ ਠੀਕ ਹੋ ਗਏ ਉਸ ਤੋਂ ਬਾਅਦ ਉੱਥੇ ਉਸ ਤੋਂ ਬਾਅਦ ਨਹੀਂ ਬੋਲੇ ਤਾਂ ਨਾ ਹੀ ਉਹਨਾਂ ਨੇ ਕੁਝ ਦੱਸਿਆ